ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੁਖਮਨੀ ਸਾਹਿਬ ਵਿੱਚ ਗੁਰੂ ਜੀ ਕਹਿੰਦੇ ਹਨ, ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਮਿਤ ਗਤ। ਆਨੰਦ ਸਾਹਿਬ ਵਿੱਚ ਕਹਿੰਦੇ ਹਨ, ਇਹ ਬਿਖ ਸੰਸਾਰ ਜੋ ਤੁਮ ਦੇਖਤੇ, ਹਰ ਕਾ ਰੂਪ ਹੈ। ਇਹ ਬਿਖ ਸੰਸਾਰ ਜੋ ਤੁਮ ਦੇਖਤੇ, ਇਹ ਹਰ ਕਾ ਰੂਪ ਹੈ। ਆਓ ਵਿਚਾਰ ਕਰਦੇ ਹਾਂ। ਸਾਰਾ ਸੰਸਾਰ, ਸ੍ਰਿਸ਼ਟੀ ਜੋ ਈਸ਼ਵਰ ਨੇ ਖੁਦ ਰਚੀ ਹੈ, ਇਹ ਉਸਦਾ ਘਰ ਹੈ ਤੇ ਉਸ ਦੇ ਵਿੱਚ ਆਪ ਉਹ ਰਹਿ ਰਿਹਾ ਹੈ। ਸਰਬ ਸ਼ਕਤੀਮਾਨ ਹੈ, ਸਰਬ ਵਿਆਪਕ ਹੈ, ਓਮਨੀ ਪ੍ਰੈਜ਼ੈਂਟ ਹੈ। ਜ਼ਰੇ ਜ਼ਰੇ ਵਿੱਚ ਉਹ ਹੈ, ਕਣ ਕਣ ਵਿੱਚ ਉਹ ਹੈ। ਉਸਨੇ ਹੀ ਸਾਰੀ ਧਰਤੀ ਨੂੰ ਪੰਜ ਤੱਤਾਂ ਨਾਲ ਰਚਿਆ ਹੈ। ਪਾਣੀ, ਹਵਾ, ਮਿੱਟੀ, ਅੱਗ ਤੇ ਆਕਾਸ਼ ਨਾਲ। ਇਹ ਪੰਜ ਤੱਤਾਂ ਦੀ ਹੋਂਦ ਹੀ ਸਭ ਦੇ ਵਿੱਚ ਹੈ। ਕਿਸੇ ਵਿੱਚ ਕੋਈ ਹੋਂਦ ਤੱਤ ਜ਼ਿਆਦਾ ਹੈ, ਕਿਸੇ ਵਿੱਚ ਕੁਝ ਘੱਟ ਹੈ, ਇਹਨਾਂ ਤੋਂ ਹੀ ਬਣਿਆ ਹੈ। ਮਨੁੱਖ ਅਸੀਂ ਵੀ ਇੱਥੋਂ ਹੀ ਇਸੇ ਤਰੀਕੇ ਨਾਲ ਬਣੇ ਹਾਂ। ਅਸੀਂ ਮਿੱਟੀ ਹਾਂ, ਜਿਹਦੇ ਵਿੱਚੋਂ ਈਸ਼ਵਰ ਦਾ ਅੰਸ਼ ਕੱਢ ਦਈਏ ਤਾਂ ਸਾਰੇ ਹੀ ਬੇਕਾਰ, ਜਿਸ ਨੂੰ ਅਸੀਂ ਮਰਿਆ ਹੋਇਆ ਕਹਿੰਦੇ ਹਾਂ, ਉਹ ਬਣ ਜਾਂਦੇ ਹਾਂ। ਜੇ ਜੀਵਤ ਹੈਗੇ ਹਾਂ, ਕੰਮ ਕਰ ਰਹੇ ਹਾਂ, ਤਾਂ ਉਸ ਈਸ਼ਵਰ ਦੀ ਹੋਂਦ ਕਾਰਨ ਸਾਡੇ ਵਿੱਚ ਜੋ ਜਾਨ ਹੈ, ਉਹ ਸੱਚ ਦੀ ਜਾਨ ਹੈ, ਈਸ਼ਵਰ ਨੇ ਪਾਈ ਸੀ। ਸਾਡੇ ਵੱਡੇ ਵਡੇਰੇ ਵਿੱਚ ਸਭ ਤੋਂ ਪਹਿਲੇ ਮਾਤਾ ਪਿਤਾ ਦੇ ਵਿੱਚ ਉਸ ਦੀ ਅਸੀਂ ਸੰਤਾਨ ਅੱਗੋਂ ਚੱਲਦੇ ਆ ਰਹੇ ਹਾਂ। ਸਾਡਾ ਸਰੀਰ ਦੀ ਸ਼ਕਲ ਸੂਰਤ ਸਭ ਗੁਣ ਔਗਣ ਇਹ ਈਸ਼ਵਰ ਨੇ ਗੁਣ ਸਾਰੇ ਪਾਏ ਸਨ, ਚੱਲ ਰਿਹਾ ਹੈ। ਇਹ ਉਸਨੇ ਹੀ ਸਭ ਬਣਾਇਆ ਹੈ। ਇਹ ਜਿਹੜਾ ਗੁਰੂ ਜੀ ਅਗਲੇ ਕਹਿੰਦੇ ਹਨ, ਅੱਗੇ ਕਹਿੰਦੇ ਹਨ ਕਿ ਜੇ ਇਹ ਬਿਖ ਸੰਸਾਰ ਭਾਵ ਜਿਹਨੂੰ ਅਸੀਂ ਬੜਾ ਸੰਸਾਰ ਨੂੰ ਕਹਿੰਦੇ ਹਾਂ ਜ਼ਹਿਰੀਲਾ ਹੈ, ਬੜਾ ਇਹਦੇ 'ਚ ਬੁਰਾਈਆਂ ਹਨ, ਇਹ ਹੈ, ਉਹ ਹੈ। ਉਹ ਕਹਿੰਦੇ ਨੇ, ਤੁਸੀਂ ਇਹ ਸਮਝਦੇ ਹੋ, ਇਹ ਵੀ ਸਾਰਾ ਈਸ਼ਵਰ ਦਾ ਹੀ ਬਣਾਇਆ ਸੀ, ਪਰ ਇਸ ਨੂੰ ਖਰਾਬ ਕਿਸ ਕੀਤਾ ਹੈ? ਅਸੀਂ ਮਨੁੱਖਾਂ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅਧਿਕ ਵਰਤੋਂ ਕਰਕੇ ਉਸ ਨੂੰ ਲੋਭ ਲਾਲਚ ਦੇ ਵਿੱਚ ਅਸੀਂ ਆਪਣੀ ਔਗਣ ਵਧਾ ਲਏ, ਲਾਲਚ ਕਰਕੇ, ਹਉਮੈ ਕਰਕੇ, ਕ੍ਰੋਧ ਕਰਕੇ ਬੁਰਾਈਆਂ ਪੈਦਾ ਕਰ ਲਈਆਂ, ਅਧਿਕਤਮ ਵਰਤੋਂ ਲੋੜ ਤੋਂ ਜ਼ਿਆਦਾ ਕਰ ਲਈ। ਈਸ਼ਵਰ ਨੇ ਤਾਂ ਇਹਨਾਂ ਨੂੰ ਪੰਜਾਂ ਨੂੰ ਸਾਡੇ ਅੰਦਰ ਗੁਣ ਬਣਾ ਕੇ ਪਾਇਆ ਹੈਗਾ ਸੀ। ਜਿੰਨੀ ਸੱਚ ਦੇ ਆਧਾਰ 'ਤੇ ਜਿੰਨੀ ਜ਼ਰੂਰਤ ਹੈ ਉਤਨਾ ਹੀ ਵਰਤੋ ਤਾਂ ਗੁਣ ਹਨ। ਇਹਨਾਂ ਨੂੰ ਔਗਣ ਨਾ ਬਣਾਓਗੇ ਤਾਂ ਸੁਖੀ ਰਹੋਗੇ, ਨਹੀਂ ਤਾਂ ਦੁੱਖ ਪਾਓਗੇ। ਅਸੀਂ ਮਨੁੱਖ ਨੇ ਪਤਾ ਨਹੀਂ ਕਿੱਥੋਂ ਕਦੋਂ ਸ਼ੁਰੂ ਹੋਇਆ ਔਗਣ ਬਣਾਉਣ ਦਾ ਕੰਮ, ਬਣਦੇ ਬਣਦੇ ਅੱਜ ਅਸੀਂ ਔਗਣਾਂ ਨਾਲ ਭਰਮਾਰ ਹੋਈ ਪਈ ਹੈ। ਹਸਪਤਾਲਾਂ ਦੇ ਹਸਪਤਾਲ ਭਰੇ ਪਏ ਹਨ, ਕਿਉਂਕਿ ਕਰਮ ਆਧਾਰਿਤ ਸਾਡੀ ਜ਼ਿੰਦਗੀ ਚੱਲਦੀ ਹੈ। ਈਸ਼ਵਰ ਦਾ ਸਭ ਤੋਂ ਵੱਡਾ ਫੰਡਾ ਜ਼ਿੰਦਗੀ ਨੂੰ ਸਾਡੀ ਚਲਾਉਣ ਦਾ ਕਰਮ ਹੀ ਹੈ। ਕਰਮ ਅੱਛੇ ਹੋਣਗੇ ਤਾਂ ਸੁਖੀ ਹੋਵਾਂਗੇ, ਸੱਚੇ ਹੋਣਗੇ ਸੁਖੀ ਹੋਵਾਂਗੇ, ਆਨੰਦ ਮਾਣਾਂਗੇ। ਕਰਮ ਗੰਦੇ ਹੋਣਗੇ, ਬੁਰਾਈਆਂ ਪੈਦਾ ਹੋਣਗੀਆਂ, ਉੱਥੇ ਦੁੱਖ ਹੀ ਦੁੱਖ ਪ੍ਰਾਪਤ ਹੋਣਗੇ। ਸੋ ਸੱਚੇ ਈਸ਼ਵਰ ਨੂੰ ਹਰ ਵੇਲੇ ਯਾਦ ਰੱਖੀਏ, ਸੱਚੇ ਕਰਮ ਕਰੀਏ, ਇਹੀ ਸਾਨੂੰ ਸਮਝਾ ਰਹੇ ਹਨ ਗੁਰੂ ਜੀ, ਤੇ ਅਸੀਂ ਸੁਖੀ ਜੀਵਨ ਬਤੀਤ ਕਰ ਸਕਦੇ ਹਾਂ। ਸੱਚ ਦੀ ਸੰਗਤ ਕਰੀਏ, ਸੱਚੇ ਵਿਚਾਰ ਬਣਾਈਏ, ਅੰਮ੍ਰਿਤ ਵੇਲੇ ਉੱਠੀਏ, ਵਾਹਿਗੁਰੂ ਦਾ ਸਿਮਰਨ ਕਰੀਏ, ਯਾਦ ਕਰੀਏ, ਕੀਰਤਨ ਕਰੀਏ, ਗੁਰਬਾਣੀ ਗਾਈਏ, ਭਜਨ ਗਾਈਏ। ਈਸ਼ਵਰ ਦੀ ਭਗਤੀ ਸਾਡਾ ਸੱਚ ਵਿੱਚ ਅਸਲ ਵਿੱਚ ਪਰਮ ਧਰਮ ਹੈ, ਪਰ ਅਸੀਂ ਇਸ ਨੂੰ ਨਿਗਲੈਕਟ ਕਰਕੇ ਭੁੱਲ ਜਾਂਦੇ ਹਾਂ ਅਤੇ ਧੰਦਿਆਂ ਵਿੱਚ ਦੂਜੇ ਤੀਜੇ ਵਿੱਚ ਪੈ ਜਾਂਦੇ ਹਾਂ। ਲਾਲਚ ਲੋਭ ਵੱਧ ਜਾਂਦਾ ਹੈ, ਪੈਸੇ ਦੀ ਰੇਸ ਨੂੰ ਵਿੱਚ ਅਸੀਂ ਪੈ ਗਏ ਹੋਏ ਹਾਂ। ਉਹ ਅੱਗੇ ਚਲਾ ਗਿਆ, ਉਹ ਮੈਂ ਪਿੱਛੇ ਰਹਿ ਗਿਆ, ਉਸ ਕੋਲ ਵੱਡੀ ਕਾਰ ਆ ਗਈ ਹੈ, ਮੇਰੇ ਕੋਲ ਛੋਟੀ ਹੈਗੀ, ਮੈਂ ਵੀ ਵੱਡੀ ਲੈਣੀ ਹੈ। ਬਾਈ ਹੁੱਕ ਔਰ ਕਰੁੱਕ ਅਸੀਂ ਪੈਸਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਫਿਰ ਦੁਖੀ ਹੁੰਦੇ ਹਾਂ, ਕਰਜ਼ੇ ਚੁੱਕ ਲੈਂਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਈਸ਼ਵਰ ਨੇ, ਗੁਰੂ ਜੀ ਦੱਸ ਰਹੇ ਹਨ ਕਿ ਈਸ਼ਵਰ ਜੋ ਹੈ ਇਹ ਸੱਚਾ ਹੈ, ਜੋ ਇਹ ਉਸਦਾ ਸੰਸਾਰ ਵੀ ਸੱਚਾ ਹੈ, ਇਹ ਉਹਦੀ ਕੋਠੜੀ, ਉਹਦਾ ਘਰ, ਇਹ ਵੀ ਸੱਚਾ ਹੈ। ਤਾਂ ਅਸੀਂ ਸੱਚ ਨੂੰ ਕਿਉਂ ਉਸ ਨੂੰ ਭੁੱਲ ਗਏ ਹਾਂ, ਭੁੱਲ ਜਾਂਦੇ ਹਾਂ ਅਤੇ ਗਲਤ ਕੰਮ ਕਰਦੇ ਹਾਂ। ਸੱਚ ਨੂੰ ਸੱਚ ਹੀ ਰਹਿਣ ਦੇਈਏ, ਖਰਾਬ ਨਾ ਕਰੀਏ, ਗੰਦਾ ਨਾ ਕਰੀਏ। ਸੱਚੇ ਪਵਿੱਤਰ ਪਾਣੀ ਦੇ ਵਿੱਚ ਜ਼ਹਿਰ ਨਾ ਘੋਲੀਏ, ਉਹ ਹਿਸਾਬ ਹੈ। ਗੰਗਾ ਜਦੋਂ ਚੱਲਦੀ ਹੈ ਉੱਤੋਂ ਪਹਾੜ ਤੋਂ, ਸਿਰੇ ਤੋਂ, ਤਾਂ ਕਿਤਨੀ ਹੀ ਪਵਿੱਤਰ ਹੁੰਦੀ ਹੈ। ਉਸਦਾ ਨਿਰਮਲ ਜਲ ਹੁੰਦਾ, ਉਸਦੇ ਵਿੱਚ ਸਾਰਾ ਕੁਝ ਪਿਆ ਹੋਇਆ ਸਾਨੂੰ ਨਜ਼ਰ ਆ ਜਾਂਦਾ। ਜਿੰਨੇ ਵੀ ਦਰਿਆ ਹਨ, ਪਹਾੜਾਂ ਦੇ ਉੱਤੇ ਅਸੀਂ ਚੱਲ ਕੇ ਦੇਖਦੇ ਹਾਂ ਤਾਂ ਸਾਨੂੰ ਉਹਦੇ ਅੰਦਰ ਪੱਥਰ ਵਗੈਰਾ, ਬੂਟੇ ਸਭ ਨਜ਼ਰ ਆਉਂਦੇ ਹਨ। ਅਤੇ ਜਿਵੇਂ ਅਸੀਂ ਥੱਲੇ ਆ ਜਾਂਦੇ ਹਾਂ, ਮਨੁੱਖ ਉਸ ਦੇ ਵਿੱਚ ਗੰਦਗੀ ਕਰਦਾ ਰਹਿੰਦਾ ਹੈ, ਫੈਕਟਰੀਆਂ ਦੇ ਗੰਦ ਘੋਲਦਾ ਹੈ। ਇਸੇ ਤਰ੍ਹਾਂ ਹੀ ਅਸੀਂ ਮਨ ਦੇ ਅੰਦਰ ਆਪਣੇ ਗੰਦੇ ਗੰਦੇ ਵਿਚਾਰ ਪਾ ਕੇ ਅਸੀਂ ਉਸਨੂੰ ਸੱਚੇ ਸੁੰਦਰ ਮਨ ਨੂੰ, ਪਵਿੱਤਰ ਮਨ ਨੂੰ ਖਰਾਬ ਕਰਕੇ ਆਪਣੀ ਜ਼ਿੰਦਗੀ ਨੂੰ ਸਤਿਆਨਾਸ਼ ਕਰੀ ਜਾ ਰਹੇ ਹਾਂ। ਹੇ ਮੇਰੇ ਗੁਰੂ ਭੈਣੋ ਭਰਾਵੋ, ਸੱਚ ਦਾ ਰਾਹ ਅਪਣਾਈਏ, ਸੱਚ ਦੇ ਰਸਤੇ ਚੱਲੀਏ, ਸੱਚ ਬੋਲੀਏ, ਸੱਚ ਖਾਈਏ, ਸੱਚ ਵਿਚਾਰੀਏ, ਸੱਚ ਨਾਲ ਦੇਖੀਏ। ਹਰ ਪਾਸੇ ਜਿੱਧਰ ਦੇਖੀਏ ਉਹ ਈਸ਼ਵਰ ਦਾ ਹੀ ਰੂਪ ਹੈ, ਉਸ ਨੂੰ ਹੀ ਸਮਝੀਏ ਕਿ ਇਸ ਵਿੱਚ ਵੀ ਈਸ਼ਵਰ ਹੈ। ਉਸ 'ਤੇ ਹੱਕ ਨਾ ਜਮਾਈਏ, ਲਾਲਚ ਨਾ ਕਰੀਏ, ਉਸ 'ਤੇ ਕਬਜ਼ਾ ਕਰਨ ਦੀ ਨਾ ਸੋਚੀਏ। ਸਾਡੇ 'ਤੇ ਵੀ ਕੋਈ ਉਸ ਤਰ੍ਹਾਂ ਹੀ ਕਰੇਗਾ। ਜਿਹਾ ਬੀਜੈ ਤਿਹਾ ਲੁਣੈ, ਕਰਮਾ ਸੰਦੜਾ ਖੇਤ ਹੈ। ਚੰਗਾ ਬੀਜਣਾ ਹੈ, ਚੰਗਾ ਹੀ ਖਾਣਾ ਹੈ। ਸੱਚ ਦਾ ਜੀਵਨ ਦਾ ਆਧਾਰ ਸੱਚ ਨੂੰ ਬਣਾ ਕੇ ਚੱਲਾਂਗੇ ਤਾਂ ਸੁਖੀ ਰਵਾਂਗੇ। ਇਹ ਜੀਵਨ ਬੜਾ ਹੀ ਸੁੰਦਰ ਹੈ ਜੇ ਸੱਚ ਦੇ ਆਧਾਰ 'ਤੇ ਹੈ, ਆਨੰਦਮਈ ਹੈ, ਬੜੇ ਸੁੱਖ ਹਨ, ਬੜੇ ਹੀ ਸਵਾਦ ਹਨ ਜੇ ਆਧਾਰ ਸੱਚ ਹੈ ਤਾਂ। ਫਿਰ ਬੰਦਾ ਕਹਿੰਦਾ ਬੱਲੇ ਬੱਲੇ, ਕੀ ਕਮਾਲ ਦਾ ਈਸ਼ਵਰ ਹੈ, ਕਮਾਲ ਦਾ ਉਹਦਾ ਜੀਵਨ ਦਿੱਤਾ ਹੋਇਆ ਹੈ, ਪੰਜਾਬ ਕਮਾਲ ਦਾ ਮੇਰਾ ਸਰੀਰ ਹੈ, ਕਮਾਲ ਦੇ ਉਹਦੇ ਰਸ ਰੋਗ ਹਨ, ਕਮਾਲ ਹੀ ਉਹ ਕਮਾਲ ਹੈ, ਅਮੇਜ਼ਿੰਗ ਹੈ, ਵੰਡਰਫੁਲ ਹੈ। ਸੱਚੇ ਪਾਤਸ਼ਾਹ ਨੂੰ ਅਸੀਂ ਭੁੱਲੀਏ ਨਾ, ਉਸਨੂੰ ਯਾਦ ਰੱਖੀਏ, ਹਰ ਵਕਤ ਈਸ਼ਵਰ ਨੂੰ ਯਾਦ ਰੱਖੀਏ, ਵਾਹਿਗੁਰੂ ਨੂੰ ਯਾਦ ਰੱਖੀਏ, ਉਸਦੇ ਗੁਣਾਂ ਨੂੰ ਯਾਦ ਰੱਖੀਏ, ਹੱਸੀਏ, ਖੇਡੀਏ, ਮੁਸਕਰਾਈਏ ਅਤੇ ਜੀਵਨ ਦਾ ਆਨੰਦ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣ ਤਾਂ ਇਸ ਵੀਡੀਓ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਸ਼ੇਅਰ ਵੀ ਕਰ ਦੇਣਾ ਜੀ, ਮਿਹਰਬਾਨੀ ਹੋਵੇਗੀ। ਧੰਨਵਾਦ।